ਸੋ ਕਾਰ ਖਰੀਦਣ ਸਮੇਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ, ਅ, ਖਾਸ ਕਰਕੇ ਇਹਨਾਂ ਅ, ਵਿਦੇਸ਼ੀ ਕੰਟਰੀਆਂ ਦੇ ਵਿੱਚ। ਸੋ ਉਸ ਨੂੰ ਲੈ ਕੇ ਅੱਜ ਇਹ ਵੀਡੀਓ ਤੁਹਾਡੇ ਲਈ ਖਾਸ ਤੌਰ ਤੇ ਬਣਾ ਰਹੇ ਹਾਂ ਕਿ ਅ, ਕੀ ਕੀ ਜਿਹੜਾ ਹੈਗਾ ਇੱਥੇ ਰੂਲ ਹੈ, ਰੈਗੂਲੇਸ਼ਨ ਕੀ ਹੈ, ਅ, ਕਿਵੇਂ ਅਸੀਂ ਜਿਹੜੀ ਹੈਗੀ ਕਾਰ ਖਰੀਦਣੀ ਤੇ ਉਹਦੇ ਵਿੱਚ ਕੀ ਕੀ ਜਿਹੜਾ ਹੈਗਾ ਹੈਗਾ ਅਸੀਂ ਚੈੱਕ ਕਰਨਾ।
ਜ਼ਰੂਰ, ਅ, ਜਦੋਂ ਵੀ ਕਿਸੇ ਨੇ ਪਹਿਲੀ ਕਾਰ ਖਰੀਦਣੀ ਹੁੰਦੀ ਹੈ ਤੇ ਬਹੁਤ ਹੀ ਮੁਸ਼ਕਲ ਹੁੰਦਾ ਫਸਟ ਕਾਰ ਖਰੀਦਣਾ, ਤੇ ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਸੁਜੈਸਟ ਕਰਾਂਗਾ ਕਿ ਕੋਈ ਵੀ ਗੱਡੀ ਖਰੀਦੋ, ਕੋਈ ਵੀ ਗੱਡੀ ਖਰੀਦੋ ਤੇ ਜ਼ਰੂਰ ਆਪਣੇ ਮਕੈਨਿਕ ਨੂੰ ਜ਼ਰੂਰ ਚੈੱਕ ਕਰਵਾ ਲਓ। ਕੀ ਹੁੰਦਾ ਕਿ ਅਸੀਂ ਕਾਹਲੀ ਕਾਹਲੀ ਆਪਣੇ ਯਾਰਾਂ ਦੋਸਤਾਂ ਦੇ ਪਿੱਛੇ ਲੱਗ ਕੇ ਕੋਈ ਸੋਹਣੀ ਜਿਹੀ ਗੱਡੀ, ਜੋ ਕਿ ਅੰਦਰੋਂ ਬਹੁਤ ਖੂਬਸੂਰਤ ਹੁੰਦੀ ਹੈ, ਉਹ ਖਰੀਦ ਲੈਂਦੇ ਹਾਂ, ਪਰ ਉਹਦੇ ਬੋਨਟ ਦੇ ਅੰਦਰ ਕੁਛ ਵੀ ਨਹੀਂ ਹੁੰਦਾ।
ਰੋਡ ਵਰਦੀ ਆਮ ਤੌਰ ਤੇ ਜਦੋਂ ਅਸੀਂ ਵੀ ਆਏ ਸੀਗੇ, ਸਾਨੂੰ ਵੀ ਪਤਾ ਨਹੀਂ ਸੀਗਾ ਹੁੰਦਾ ਕਿ ਰੋਡ ਵਰਦੀ ਹੁੰਦੀ ਕੀ ਆ। ਇਹ ਰੋਡ ਵਰਦੀ ਦਾ ਮਤਲਬ ਕੀ ਹੁੰਦਾ ਹੈ, ਕਿਉਂ ਜ਼ਰੂਰੀ ਹੁੰਦੀ ਹੈ ਜੀ?
ਤੇ ਬਹੁਤ ਸਾਰੇ ਇੱਦਾਂ ਦੇ ਕੇਸ ਹੁੰਦੇ ਆ ਕਿ ਲੋਕੀ ਬਿਨਾਂ ਰੋਡ ਵਰਦੀ ਦੇ ਗੱਡੀ ਖਰੀਦ ਲੈਂਦੇ ਆ। ਕਈ ਵਾਰੀ ਗੱਡੀ ਦੋ ਹਜ਼ਾਰ ਡਾਲਰ ਦੀ ਹੁੰਦੀ ਹੈ ਤੇ ਜਦੋਂ ਰੋਡ ਵਰਦੀ ਲੈਣ ਜਾਂਦੇ ਆ, ਉਹਦਾ ਖਰਚਾ ਤਿੰਨ ਹਜ਼ਾਰ ਡਾਲਰ ਹੈ।
ਭਾਜੀ, ਅਹ, ਗੱਡੀ ਜਿਹੜੀ ਹੈਗੀ ਹੈ, ਕਿਹੜੀ ਕੰਪਨੀ ਆ ਜ਼ਿਆਦਾ ਭਰੋਸੇਯੋਗ ਹੈ? ਸੈਕਿੰਡ ਹੈਂਡ ਗੱਡੀ ਜਿਹੜੀ ਕਿਹੜੀ ਕੰਪਨੀ ਤੇ ਜ਼ਿਆਦਾ ਭਰੋਸਾ ਕਰ ਸਕਦੇ ਕਿ ਵਧੀਆ ਜਿਹੜੀ ਹੈ? ਅਹ ਜਿਹੜੇ ਅ, ਆਮ ਤੌਰ ਤੇ ਸਟੂਡੈਂਟ ਆਉਂਦੇ ਆ, ਉਹ ਸੈਕਿੰਡ ਹੈਂਡ ਗੱਡੀਆਂ ਲੈ ਲੈਂਦੇ ਆ ਸ਼ੁਰੂ ਦੇ ਵਿੱਚ, ਪਰ ਕਈ ਵਾਰੀ ਉਹਨਾਂ ਨੂੰ ਮਤਲਬ ਜਿੱਦਾਂ ਜੌਬਸ ਨਹੀਂ ਮਿਲਦੀ, ਉਹ ਸੋਚਦੇ ਯਾਰ ਚਲੋ ਉਬਰ ਦੇ ਨਾਲ ਰਜਿਸਟਰਡ ਕਰਾ ਲਈਏ ਆਪਾਂ ਗੱਡੀ ਨੂੰ ਨਾ। ਪਰ ਦਿੱਕਤ ਕੀ ਆਉਂਦੀ, ਉਹ ਕਹਿੰਦੇ ਯਾਰ ਉਬਰ ਦੇ ਨਾਲ ਰਜਿਸਟਰ ਨਹੀਂ ਹੋਣੀ ਆ ਵੀ ਇਹ ਮਤਲਬ ਜ਼ਿਆਦਾ ਪੁਰਾਣੀ। ਉਹ ਕਿਸ ਤਰ੍ਹਾਂ ਮਤਲਬ ਕਿਹੜਾ ਕਿੰਨੀ ਕੁ ਪੁਰਾਣੀ ਗੱਡੀ ਹੈ, ਕਿਹੜੇ ਸੰਨ ਦੀ ਲੈਣੀ ਚਾਹੀਦੀ ਆ, ਮਤਲਬ ਜਿਹੜੀ ਆ ਉਬਰ ਦੇ ਨਾਲ ਵੀ ਅਗਰ ਰਜਿਸਟਰਡ ਕਰਾ ਕੇ ਆਪਣਾ ਰੋਜ਼ਗਾਰ ਜਿਹੜਾ ਹੈਗਾ ਕਮਾ ਸਕਦੇ?
ਮੋਸਟਲੀ ਕੀ ਹੁੰਦਾ, ਕਈ ਵਾਰੀ ਨਏ ਸਟੂਡੈਂਟ ਨਾ ਆਕਸ਼ਨ ਵੱਲ ਬਹੁਤ ਭੱਜਦੇ ਤੇ ਆਕਸ਼ਨ ਵੱਲ ਮੈਂ ਹਮੇਸ਼ਾ ਆਪਣੇ ਕਸਟਮਰ ਨੂੰ ਕਹਿੰਦਾ ਘੱਟ ਤੋਂ ਘੱਟ ਜਾਓ, ਕਿਉਂਕਿ ਆਕਸ਼ਨ ਦੇ ਵਿੱਚ ਉਹੀ ਗੱਡੀ ਜਾਏਗੀ ਜੋ ਬਾਹਰ ਨਹੀਂ ਵਿਕੇਗੀ।
ਹਾਂਜੀ। ਓਕੇ।
ਠੀਕ ਹੈ, ਤੇ ਉਹ ਕੀ ਕਰਦੇ ਆ, ਖਰੇ ਆਕਸ਼ਨ ਦੇ ਕੇ ਮੈਂ ਖਰੇ ਗੱਡੀ ਸਸਤੀ ਲੈ ਲਈ, ਬਟ ਨਹੀਂ, ਬਹੁਤ ਸਾਰੇ ਇੱਦਾਂ ਦੇ ਕੇਸ ਹੁੰਦੇ ਆ, ਆਕਸ਼ਨ ਤੋਂ ਗੱਡੀ ਖਰੀਦ ਕੇ ਲੈ ਆਉਂਦੇ ਨੇ ਤੇ ਬਾਅਦ ਵਿੱਚ ਉਹ ਗੱਡੀ ਰੈਕਰ ਨੂੰ ਚੁਕਾਉਣੀ ਪੈ ਜਾਂਦੀ ਹੈ।
ਫਿਰ ਸ਼ੁਰੂ ਤੋਂ ਸ਼ੁਰੂ।
ਸਤਿ ਸ਼੍ਰੀ ਅਕਾਲ, ਮੈਂ ਹਾਂ ਸੱਜਣ ਸਿੰਘ ਸੈਣੀ ਤੇ ਤੁਸੀਂ ਦੇਖ ਰਹੇ ਹੋ australia life dot punjab. ਦੋਸਤੋ, ਗੱਲ ਕੀਤੀ ਜਾਵੇ ਆਸਟ੍ਰੇਲੀਆ ਦੀ ਜਾਂ ਹੋਰ ਵੱਖ-ਵੱਖ ਕੰਟਰੀਆਂ ਦੀ, ਜਦੋਂ ਵੀ ਵੱਖ-ਵੱਖ ਅ, ਕੰਟਰੀਆਂ ਤੋਂ ਜਿਹੜੇ ਨੌਜਵਾਨ ਅ, ਪੜ੍ਹਾਈ ਦੇ ਲਈ ਜਾਂ ਹੋਰ ਜਿਹੜੇ ਹੈਗੇ ਆ ਆਪਣੇ ਭਵਿੱਖ ਦੇ ਲਈ, ਵਧੀਆ ਭਵਿੱਖ ਦੇ ਲਈ ਪਹੁੰਚਦੇ ਨੇ, ਤਾਂ ਸਭ ਤੋਂ ਬੇਸਿਕ ਜਿਹੜੀ ਜ਼ਰੂਰਤ ਹੁੰਦੀ ਹੈ ਉੱਥੇ ਪਹੁੰਚ ਕੇ ਕਿ ਅ, ਆਪਣੀ ਕਾਰ ਜਿਹੜੀ ਹੈਗੀ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਕੰਮਾਂ ਕਾਰਾਂ ਤੇ ਜਾਣਾ ਤਾਂ ਇੱਕ ਕਾਰ ਜਿਹੜੀ ਹੈਗੀ ਆ ਸਭ ਤੋਂ ਪਹਿਲਾਂ ਆ ਕੇ ਜਿਹੜਾ ਹੈਗਾ ਅ, ਆਪਾਂ ਖਰੀਦਦੇ ਹਾਂ। ਸੋ ਕਾਰ ਖਰੀਦਣ ਸਮੇਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ, ਅ, ਖਾਸ ਕਰਕੇ ਇਹਨਾਂ ਅ, ਵਿਦੇਸ਼ੀ ਕੰਟਰੀਆਂ ਦੇ ਵਿੱਚ। ਸੋ ਉਸ ਨੂੰ ਲੈ ਕੇ ਅੱਜ ਇਹ ਵੀਡੀਓ ਤੁਹਾਡੇ ਲਈ ਖਾਸ ਤੌਰ ਤੇ ਬਣਾ ਰਹੇ ਹਾਂ ਕਿ ਅ, ਕੀ ਕੀ ਜਿਹੜਾ ਹੈਗਾ ਇੱਥੇ ਰੂਲ ਰੈਗੂਲੇਸ਼ਨ ਕੀ ਹੈ, ਅ, ਕਿਵੇਂ ਅਸੀਂ ਜਿਹੜੀ ਹੈਗੀ ਕਾਰ ਖਰੀਦਣੀ ਤੇ ਉਹਦੇ ਵਿੱਚ ਕੀ ਕੀ ਜਿਹੜਾ ਹੈਗਾ ਹੈਗਾ ਅਸੀਂ ਚੈੱਕ ਕਰਨਾ। ਸੋ ਇਸ ਨੂੰ ਲੈ ਕੇ ਅੱਜ ਅਸੀਂ ਗੱਲ ਕਰਾਂਗੇ ਕ੍ਰੈਨਬਰਨ ਵੈਸਟ ਦੇ ਫਰੀਦ ਮੋਟਰ ਦੇ ਜਿਹੜੇ ਹੈਗੇ ਆ ਓਨਰ ਨੇ ਅ, ਕਮਲਦੀਪ ਸਿੰਘ ਜੀ, ਉਹਨਾਂ ਨਾਲ ਗੱਲ ਕਰਾਂਗੇ ਕਿ ਕਿਵੇਂ ਅਸੀਂ ਜਿਹੜੀ ਹੈਗੀ ਆ Used ਜਾਂ ਨਵੀਂ ਕਾਰ ਖਰੀਦਣੀ ਹੈ ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਸੋ ਸਾਡੇ ਨਾਲ ਮੌਜੂਦ ਨੇ ਸਰਦਾਰ ਕਮਲਦੀਪ ਸਿੰਘ ਜੀ। ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਸੱਜਣ ਭਾਜੀ, ਬਹੁਤ ਬਹੁਤ ਸ਼ੁਕਰੀਆ ਮੈਨੂੰ ਆਪਣੇ ਦਰਸ਼ਕਾਂ ਦੇ ਰੂਬਰੂ ਕਰਨ ਦੇ ਲਈ, ਤੇ ਬਹੁਤ ਹੀ ਵਧੀਆ ਉਪਰਾਲਾ ਕਰ ਰਿਹਾ ਤੁਹਾਡਾ life Australia dot Punjab channel. ਤੇ ਅੱਜ ਦਾ ਜਿਹੜਾ ਤੁਸੀਂ ਵਿਸ਼ਾ ਲਿਆ, ਵਾਕਈ ਹੀ ਬਹੁਤ ਇੰਪੋਰਟੈਂਟ ਵਿਸ਼ਾ ਹੈ। ਜੇਕਰ ਮੈਂ ਐਜ਼ ਅ ਸਟੂਡੈਂਟ ਅੱਜ ਦੀ ਤਰੀਕ ਵਿੱਚ ਆਵਾਂ ਤੇ ਇਹ ਜਾਣਕਾਰੀ ਜੋ ਤੁਸੀਂ ਅੱਜ ਅ, ਪਹੁੰਚਦੀ ਕਰ ਰਹੇ ਹੋ, ਉਹ ਬਹੁਤ ਹੀ ਜ਼ਿਆਦਾ ਮੇਰੇ ਲਈ ਲਾਭਫੁਲ ਹੁੰਦੀ।
ਅ, ਬਿਲਕੁਲ ਭਾਜੀ, ਮੈਂ ਦੇਖਿਆ ਕਿ ਆਮ ਤੌਰ ਤੇ ਜਿਹੜੇ ਨਵੇਂ ਬੰਦੇ ਆ ਜਦੋਂ ਆਉਂਦੇ ਆ, ਅ, ਉਹਨਾਂ ਨੇ ਜਦੋਂ ਅ, ਵਾਹਨ ਖਰੀਦਣਾ ਹੁੰਦਾ, ਕਈ ਵਾਰੀ ਅਜਿਹਾ ਮਤਲਬ ਪੈਸੇ ਫਸਾ ਕੇ ਬਹਿ ਜਾਂਦੇ ਆ, ਗਲਤ ਲੈ ਲੈਂਦੇ ਚੀਜ਼ ਤੇ ਮਤਲਬ ਪੂਰੀ ਉਮਰ ਉਹਦੇ ਤੇ ਪੈਸੇ ਹੀ ਖਰਚਦੇ ਰਹਿੰਦੇ ਨੇ, ਈਵਨ ਕਿ ਉਲਟਾ ਨੁਕਸਾਨ ਹੋ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ।
ਸੋ ਅ, ਇਸੇ ਕਰਕੇ ਅਸੀਂ ਅੱਜ ਇਹ ਦਰਸ਼ਕਾਂ ਤੱਕ ਇੱਕ ਵਧੀਆ ਜਾਣਕਾਰੀ ਅ, ਪਹੁੰਚਾਉਣਾ ਚਾਹੁੰਦੇ ਤੁਹਾਡੇ ਜ਼ਰੀਏ ਕਿ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਭਾਜੀ, ਕਿੱਦਾਂ ਦੀ ਕਾਰ ਜਿਹੜੀ ਹੈਗੀ ਖਰੀਦਣੀ ਚਾਹੀਦੀ ਹੈ, ਕਿਹੜਾ ਮਾਡਲ ਹੈ, ਕਿਹੜਾ ਕਿਹੜੀ ਕੰਪਨੀ ਵਧੀਆ ਹੈ, ਕਿਸ ਤਰ੍ਹਾਂ ਜਿਹੜਾ ਤੁਸੀਂ ਜ਼ਰੂਰ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ, ਬਿਲਕੁਲ ਜੀ, ਜ਼ਰੂਰ। ਅ, ਜਦੋਂ ਵੀ ਕਿਸੇ ਨੇ ਪਹਿਲੀ ਕਾਰ ਖਰੀਦਣੀ ਹੁੰਦੀ ਹੈ ਤੇ ਬਹੁਤ ਹੀ ਮੁਸ਼ਕਲ ਹੁੰਦਾ ਫਸਟ ਕਾਰ ਖਰੀਦਣਾ, ਤੇ ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਸੁਜੈਸਟ ਕਰਾਂਗਾ ਕਿ ਕੋਈ ਵੀ ਗੱਡੀ ਖਰੀਦੋ, ਕੋਈ ਵੀ ਗੱਡੀ ਖਰੀਦੋ ਤੇ ਜ਼ਰੂਰ ਆਪਣੇ ਮਕੈਨਿਕ ਨੂੰ ਜ਼ਰੂਰ ਚੈੱਕ ਕਰਵਾ ਲਓ। ਕੀ ਹੁੰਦਾ ਕਿ ਅਸੀਂ ਕਾਹਲੀ ਕਾਹਲੀ ਆਪਣੇ ਯਾਰਾਂ ਦੋਸਤਾਂ ਦੇ ਪਿੱਛੇ ਲੱਗ ਕੇ ਕੋਈ ਸੋਹਣੀ ਜਿਹੀ ਗੱਡੀ ਜੋ ਕਿ ਅੰਦਰੋਂ ਬਹੁਤ ਖੂਬਸੂਰਤ ਹੁੰਦੀ ਹੈ, ਉਹ ਖਰੀਦ ਲੈਂਦੇ ਹਾਂ, ਪਰ ਉਹਦੇ ਬੋਨਟ ਦੇ ਅੰਦਰ ਕੁਛ ਵੀ ਨਹੀਂ ਹੁੰਦਾ, ਬੇਕਾਰ ਇੰਜਨ, ਬੇਕਾਰ ਟਰਾਂਸਮਿਸ਼ਨ। ਸੋ ਜ਼ਰੂਰ ਜਦੋਂ ਵੀ ਗੱਡੀ ਖਰੀਦੋ, ਇੱਕ ਵਾਰ ਮਕੈਨਿਕ ਨੂੰ ਜ਼ਰੂਰ ਦਿਖਾਓ। ਦੂਸਰਾ, ਰੋਡ ਵਰਦੀ ਦੇ ਬਿਨਾਂ ਸੱਜਣ ਭਾਜੀ ਕਦੇ ਗੱਡੀ ਨਾ ਖਰੀਦੋ।
ਤੇ ਭਾਜੀ ਹਾਂਜੀ, ਅਹ ਬਿਲਕੁਲ ਇਹ ਸਵਾਲ ਤੁਸੀਂ ਬਹੁਤ ਵਧੀਆ। ਰੋਡ ਵਰਦੀ ਆਮ ਤੌਰ ਤੇ ਜਦੋਂ ਅਸੀਂ ਵੀ ਆਏ ਸੀਗੇ, ਸਾਨੂੰ ਵੀ ਪਤਾ ਨਹੀਂ ਸੀਗਾ ਹੁੰਦਾ ਕਿ ਰੋਡ ਵਰਦੀ ਹੁੰਦੀ ਕੀ ਆ। ਇਹ ਰੋਡ ਵਰਦੀ ਦਾ ਮਤਲਬ ਕੀ ਹੁੰਦਾ ਹੈ, ਕਿਉਂ ਜ਼ਰੂਰੀ ਹੁੰਦੀ ਹੈ ਜੀ?
ਰੋਡ ਵਰਦੀ ਜੀ ਇੱਕ ਆਸਟ੍ਰੇਲੀਆ ਦਾ ਸਟੈਂਡਰਡ ਹੈ, ਇੱਕ ਸਰਟੀਫਿਕੇਟ ਹੈ, ਜਿਸ ਦੇ ਵਿੱਚ ਮਕੈਨਿਕ ਇਹ ਸ਼ੋਰ ਕਰਦਾ ਕਿ ਗੱਡੀ ਰੋਡਸ ਦੇ ਉੱਤੇ ਸੇਫ ਹੈ ਤੁਹਾਡੇ ਲਈ ਤੇ ਦੂਸਰੇ ਰੋਡ ਯੂਜ਼ਰ ਦੇ ਲਈ।
ਓਕੇ ਓਕੇ
ਸੋ ਬੇਸਿਕਲੀ ਕੀ ਹੁੰਦਾ ਕਿ ਇਹ ਇਸੇ ਲਈ ਰੂਲ ਬਣਾਇਆ ਗਿਆ ਕਿ ਕੋਈ ਗੱਡੀ ਖਰੀਦ ਲਵੇ ਤੇ ਉਹ ਗੱਡੀ ਸੇਫ ਨਾ ਹੋਵੇ, ਉਹ ਦੂਸਰੇ ਦੇ ਵਿੱਚ ਜਾ ਕੇ ਮਾਰ ਦੇਵੇ, ਹਨਾ?
ਬਿਲਕੁਲ।
ਇਸ ਲਈ ਰੋਡ ਵਰਦੀ ਜ਼ਰੂਰ ਖਰੀਦੋ, ਜ਼ਰੂਰ ਲੈਣੀ ਚਾਹੀਦੀ ਹੈ। ਰੋਡ ਵਰਦੀ ਦੇ ਬਿਨਾਂ ਤੁਸੀਂ ਆਪਣੇ ਨਾਂ ਤੇ ਟ੍ਰਾਂਸਫਰ ਵੀ ਨਹੀਂ ਕਰਾ ਸਕਦੇ ਵਹੀਕਲ, ਇਹ ਵੀ ਜ਼ਰੂਰੀ ਹੈ।
ਅੱਛਾ, ਇਹ ਵੀ ਜ਼ਰੂਰੀ ਹੈ।
ਤੇ ਬਹੁਤ ਸਾਰੇ ਇੱਦਾਂ ਦੇ ਕੇਸ ਹੁੰਦੇ ਆ ਕਿ ਲੋਕੀ ਬਿਨਾਂ ਰੋਡ ਵਰਦੀ ਦੇ ਗੱਡੀ ਖਰੀਦ ਲੈਂਦੇ ਆ। ਕਈ ਵਾਰੀ ਗੱਡੀ ਦੋ ਹਜ਼ਾਰ ਡਾਲਰ ਦੀ ਹੁੰਦੀ ਹੈ ਤੇ ਜਦੋਂ ਰੋਡ ਵਰਦੀ ਲੈਣ ਜਾਂਦੇ ਆ, ਉਹਦਾ ਖਰਚਾ ਤਿੰਨ ਹਜ਼ਾਰ ਡਾਲਰ ਆ ਜਾਂਦਾ।
ਸੋ ਬਿਲਕੁਲ ਤੁਸੀਂ ਬਹੁਤ ਵਧੀਆ ਗੱਲ ਕੀਤੀ ਭਾਜੀ। ਮੈਂ ਦੇਖਿਆ ਫੇਸਬੁੱਕ ਤੇ ਲੋਕਾਂ ਨੇ ਪੰਦਰਾਂ ਸੌ ਡਾਲਰ, ਸੋਲਾਂ ਸੌ ਡਾਲਰ, ਦੋ ਦੋ ਹਜ਼ਾਰ ਦੀਆਂ ਪਾਈਆਂ ਹੁੰਦੀਆਂ ਤੇ ਲਿਖਿਆ ਹੁੰਦਾ ਵਿਦਆਊਟ ਰੋਡ ਵਰਦੀ, ਤੇ ਉਹ ਉਹ ਕਾਰਾਂ ਦੇਖਣ ਨੂੰ ਬਹੁਤ ਸੋਹਣੀਆਂ ਲੱਗਦੀਆਂ।
ਹੂੰ ਹਾਂਜੀ।
ਕੀ ਅਹ, ਮਤਲਬ ਖਰੀਦਣੀਆਂ ਚਾਹੀਦੀਆਂ ਜਾਂ ਕਿੱਦਾਂ, ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਬਿਲਕੁਲ ਨਹੀਂ ਜੀ। ਜ਼ਰੂਰ ਰੋਡ ਵਰਦੀ ਦੇ ਨਾਲ ਖਰੀਦੋ, ਜਾਂ ਜੇਕਰ ਬਿਲਕੁਲ ਹੀ ਉਹ ਰੋਡ ਵਰਦੀ ਨਹੀਂ ਪ੍ਰੋਵਾਈਡ ਕਰਾ ਰਿਹਾ ਤੇ ਉਸਦੇ ਅੱਗੇ ਸ਼ਰਤ ਜ਼ਰੂਰ ਰੱਖੋ ਕਿ ਪਹਿਲਾਂ ਮੈਂ ਇਸ ਦੀ ਇੰਸਪੈਕਸ਼ਨ ਕਰਵਾਵਾਂਗਾ, ਤਾਂ ਕਿ ਐਟਲੀਸਟ ਤੁਹਾਨੂੰ ਪਤਾ ਲੱਗ ਸਕੇ ਕਿ ਵੀ ਇਸ ਦੇ ਉੱਤੇ ਹੋਰ ਕਿੰਨਾ ਖਰਚਾ ਹੈ।
ਓਕੇ ਓਕੇ
ਤੁਹਾਡੀ ਜੇਬ ਵਿੱਚ ਤਿੰਨ ਹਜ਼ਾਰ ਹੋਵੇ, ਤੁਸੀਂ ਠੀਕ ਹੈ ਦੋ ਹਜ਼ਾਰ ਦੀ ਗੱਡੀ ਲੈ ਲਈ, ਤੁਸੀਂ ਸੋਚ ਲਿਆ ਚਲੋ ਹਜ਼ਾਰ ਮੈਂ ਰੋਡ ਵਰਦੀ ਲਈ ਰੱਖ ਲਿਆ, ਪਰ ਬਾਅਦ ਵਿੱਚ ਤੁਹਾਨੂੰ ਪਤਾ ਚੱਲਦਾ ਹੈ ਤੇ ਰੋਡ ਵਰਦੀ ਦਾ ਖਰਚਾ ਦੋ ਹਜ਼ਾਰ ਤੋਂ ਵੀ ਜ਼ਿਆਦਾ।
ਹੂੰ ਹੂੰ ਹੂੰ
ਫਿਰ ਨਾ ਉਹ ਤੁਸੀਂ ਗੱਡੀ ਰੱਖਣ ਜੋਗੇ, ਨਾ ਉਹਨੂੰ ਸੁੱਟਣ ਜੋਗੇ, ਕਿਉਂਕਿ ਜੇਕਰ ਬਿਨਾਂ ਰੋਡ ਵਰਦੀ ਦੇ ਗੱਡੀ ਰੈਕਰ ਨੂੰ ਚੁਕਾਓਗੇ ਤੇ ਮੈਕਸੀਮਮ ਤਿੰਨ ਸੌ, ਚਾਰ ਸੌ ਜਾਂ ਪੰਜ ਸੌ ਡਾਲਰ ਮਿਲੇਗਾ।
ਹੂੰ ਓਕੇ।
ਹਾਂਜੀ।
ਤੇ ਭਾਜੀ, ਅਹ, ਗੱਡੀ ਜਿਹੜੀ ਹੈਗੀ ਹੈ, ਕਿਹੜੀ ਇਹ ਕੰਪਨੀ ਆ ਜ਼ਿਆਦਾ ਭਰੋਸੇਯੋਗ ਆ? ਸੈਕਿੰਡ ਹੈਂਡ ਗੱਡੀ ਜਿਹੜੀ, ਕਿਹੜੀ ਕੰਪਨੀ ਤੇ ਜ਼ਿਆਦਾ ਭਰੋਸਾ ਕਰ ਸਕਦੇ ਆ ਕਿ ਵਧੀਆ ਜਿਹੜੀ ਹੈਗੀ ਆ?
ਦੇਖੋ ਜੀ, ਮੋਸਟਲੀ ਮੈਂ ਪ੍ਰੈਫਰ ਕਰਦਾ ਜੈਪਨੀਜ਼ ਗੱਡੀਆਂ ਨੂੰ।
ਹਾਂਜੀ ਹਾਂਜੀ
ਕੋਈ ਵੀ ਜੈਪਨੀਜ਼ ਗੱਡੀ ਆ, ਉਹ ਗੱਡੀ ਕੁਆਲਿਟੀ ਦੀ ਹੁੰਦੀ ਹੈ।
ਹਾਂਜੀ
ਤੇ ਉਸ ਤੋਂ ਬਾਅਦ ਕੋਈ ਵੀ ਗੱਡੀ ਐਸ ਐਸਾ ਨਹੀਂ ਕਿ ਗੱਡੀ ਮਾੜੀ ਹੁੰਦੀ, ਕਈ ਵਾਰੀ ਗੱਡੀ ਨੂੰ ਮੇਨਟੇਨ ਨਹੀਂ ਅੱਛਾ ਕੀਤਾ ਜਾਂਦਾ।
ਓਕੇ।
ਹੁਣ ਤੁਸੀਂ ਜੈਪਨੀਜ਼ ਵੀ ਲੈ ਲਓ, ਜੇਕਰ ਉਹਨੂੰ ਮੇਨਟੇਨ ਅੱਛੀ ਤਰ੍ਹਾਂ ਨਹੀਂ ਕੀਤਾ ਗਿਆ ਤੇ ਉਹ ਵੀ ਗੱਡੀ ਖਰਾਬ ਕਰੇਗੀ।
ਤੇ ਭਾਜੀ, ਅਹ, ਇਹ ਕਿਲੋਮੀਟਰ ਜਿਹੜੇ ਹੈਗੇ ਆ, ਮਾਈਲੇਜ ਜਿਹੜੀ ਹੈਗੀ ਹੈ, ਕਿੰਨੀ ਕੁ ਮੈਟਰ ਕਰਦੀ ਗੱਡੀਆਂ ਦੇ ਉੱਤੇ? ਅਹ, ਕਈ ਵਾਰੀ ਦੇ- ਗੱਡੀ ਬਹੁਤ ਸੋਹਣੀ ਹੁੰਦੀ ਆ ਤੇ ਲਿਖਿਆ ਚਾਰ ਲੱਖ ਕਿਲੋਮੀਟਰ ਚੱਲੀ ਹੋਈ ਆ, ਦੋ ਲੱਖ, ਤਿੰਨ ਲੱਖ, ਇਹ ਕਿੰਨੀ ਕੁ ਮੈਟਰ ਚੀਜ਼ ਕਰਦੀ ਹੈ ਕਿ ਕਿੱਦਾਂ ਸਾਨੂੰ ਕਿੰਨੀ ਕੁ ਚੱਲੀ ਵੀ ਲੈਣੀ ਚਾਹੀਦੀ?
ਹਾਂਜੀ, ਬਿਲਕੁਲ ਜ਼ਰੂਰ ਜੀ। ਹਾਂ, ਦੇਖੋ ਜੀ, ਜ਼ਰੂਰ ਇਹ ਤਾਂ ਦੇਖੋ ਕੋਈ ਵੀ ਨਵਾਂ ਬੰਦਾ ਵੀ ਹੈ ਨਾ, ਉਹ ਕਿਲੋਮੀਟਰ ਵੱਲ ਜ਼ਰੂਰ ਧਿਆਨ ਦਿੰਦਾ, ਪਰ ਮੈਂ ਹਮੇਸ਼ਾ ਇਹ ਸੁਜੈਸਟ ਕਰਦਾ ਹਾਂ ਕਿ ਗੱਡੀ ਦੀ ਮੇਨਟੇਨੈਂਸ ਵੱਲ ਧਿਆਨ ਦਿਓ।
ਹੂੰ
ਕਈ ਵਾਰੀ ਕੀ ਹੁੰਦਾ, ਗੱਡੀ ਸਿਰਫ ਅੰਡਰ ਹੰਡਰਡ ਥਾਊਸੈਂਡ ਚੱਲੀ ਹੁੰਦੀ ਹੈ, ਬਟ ਉਹ ਲੁੱਕ ਆਫਟਰ ਨਹੀਂ ਕੀਤੀ ਗਈ ਹੁੰਦੀ ਤੇ ਉਹਦਾ ਇੰਜਨ ਈਜ਼ੀਲੀ ਖਰਾਬ ਹੋ ਜਾਂਦਾ।
ਹੂੰ ਹੂੰ ਹੂੰ
ਪਰ ਕਈ ਵਾਰੀ ਗੱਡੀ ਤਿੰਨ ਲੱਖ ਕਿਲੋਮੀਟਰ ਚੱਲੀ ਹੁੰਦੀ ਹੈ, ਉਹਨੂੰ ਵੈਲ ਮੇਨਟੇਨ ਕੀਤਾ ਹੁੰਦਾ, ਕਿਉਂਕਿ ਕਈ ਜੈਪਨੀਜ਼ ਗੱਡੀਆਂ ਜਿਵੇਂ ਕਿ ਟੋਯੋਟਾ, ਉਸ ਦਾ ਇੰਜਨ ਤਾਂ ਪੰਜ ਲੱਖ ਕਿਲੋਮੀਟਰ ਈਜ਼ੀਲੀ ਚੱਲਦਾ।
ਹੂੰ ਓਕੇ।
ਜੇਕਰ ਤੁਹਾਨੂੰ ਹਾਈ ਕਿਲੋਮੀਟਰ ਵੈਲ ਮੇਨਟੇਨਡ ਗੱਡੀ ਤੁਹਾਡੇ ਬਜਟ ਵਿੱਚ ਮਿਲ ਰਹੀ ਹੈ ਤੇ ਕੋਈ ਉਹਦੇ ਵਿੱਚ ਇਤਰਾਜ਼ ਨਹੀਂ ਹੈ ਬਈ ਇਹ ਹਾਈ ਕਿਲੋਮੀਟਰ ਹੈ ਜਾਂ ਲੋ ਕਿਲੋਮੀਟਰ ਹੈ। ਹਾਂ, ਉਹਨੂੰ ਚੈੱਕ ਜ਼ਰੂਰ ਕਰਵਾ ਲਓ। ਹਾਂ।
ਇੱਕ ਹੋਰ ਸਵਾਲ ਹੈ ਅਹ ਭਾਜੀ, ਅਹ ਜਿਹੜੇ ਅਹ ਆਮ ਤੌਰ ਤੇ ਸਟੂਡੈਂਟ ਆਉਂਦੇ ਆ, ਉਹ ਸੈਕਿੰਡ ਹੈਂਡ ਗੱਡੀਆਂ ਲੈ ਲੈਂਦੇ ਆ ਸ਼ੁਰੂ ਦੇ ਵਿੱਚ, ਪਰ ਕਈ ਵਾਰੀ ਉਹਨਾਂ ਨੂੰ ਮਤਲਬ ਜਿੱਦਾਂ ਜੌਬਸ ਨਹੀਂ ਮਿਲਦੀ, ਉਹ ਸੋਚਦੇ ਯਾਰ ਚਲੋ ਉਬਰ ਦੇ ਨਾਲ ਰਜਿਸਟਰਡ ਕਰਾ ਲਈਏ ਆਪਾਂ ਗੱਡੀ ਨੂੰ ਨਾ।
ਹੂੰ
ਪਰ ਦਿੱਕਤ ਕੀ ਆਉਂਦੀ, ਉਹ ਕਹਿੰਦੇ ਯਾਰ ਉਬਰ ਦੇ ਨਾਲ ਰਜਿਸਟਰ ਨਹੀਂ ਹੋਣੀ ਆ ਵੀ ਇਹ ਮਤਲਬ ਜ਼ਿਆਦਾ ਪੁਰਾਣੀ। ਉਹ ਕਿਸ ਤਰ੍ਹਾਂ ਮਤਲਬ ਕਿਹੜੇ ਕਿੰਨੀ ਕੁ ਪੁਰਾਣੀ ਗੱਡੀ ਹੈ, ਕਿਹੜੇ ਸੰਨ ਦੀ ਲੈਣੀ ਚਾਹੀਦੀ ਆ, ਮਤਲਬ ਜਿਹੜੀ ਆ ਉਬਰ ਦੇ ਨਾਲ ਵੀ ਆਪਦਾ ਰਜਿਸਟਰਡ ਕਰਾ ਕੇ ਆਪਣਾ ਰੋਜ਼ਗਾਰ ਜਿਹੜਾ ਹੈਗਾ ਕਮਾ ਸਕਦਾ?
ਹੂੰ ਦੇਖੋ ਜੀ, ਉਬਰ ਵੀ ਦੋ ਤਰ੍ਹਾਂ ਦੀ ਹੈ।
ਹਾਂਜੀ।
ਇੱਕ ਤਾਂ ਹੈ ਉਬਰ ਐਕਸਲ, ਜਿਸ ਦੇ ਵਿੱਚ ਤੁਸੀਂ ਸਵਾਰੀਆਂ ਨੂੰ ਲੈ ਕੇ ਜਾਣਾ।
ਹਾਂਜੀ ਹਾਂਜੀ।
ਇੱਕ ਹੈ ਉਬਰ ਈਟ।
ਹੂੰ
ਉਬਰ ਐਕਸਲ ਦੀ ਪਹਿਲਾਂ ਲਾਈਫ ਸੀ ਦਸ ਸਾਲ, ਹੁਣ ਮੇਰੇ ਖਿਆਲ ਉਹਨਾਂ ਨੇ ਉਸ ਨੂੰ ਪੰਦਰਾਂ ਸਾਲ ਤੱਕ ਕਰ ਦਿੱਤਾ ਗਿਆ ਗੱਡੀ ਦੀ ਲਾਈਫ ਨੂੰ।
ਹੂੰ ਹੂੰ ਅੱਛਾ, ਓਕੇ।
ਸੋ ਪੰਦਰਾਂ ਸਾਲ ਪੁਰਾਣੀ ਤੱਕ ਤੁਸੀਂ ਗੱਡੀ ਉਬਰ ਐਕਸਲ ਵਿੱਚ ਪਾ ਸਕਦੇ ਹਾਂ।
ਅੱਛਾ, ਵਧਾ ਤੇ ਪੰਜ ਸਾਲ, ਓਕੇ।
ਤੇ ਉਬਰ ਈਟ ਵਿੱਚ ਉਹਨਾਂ ਨੂੰ ਗੱਡੀ ਦੇ ਮਾਡਲ ਦੇ ਨਾਲ ਕੋਈ ਫਰਕ ਨਹੀਂ, ਤੁਸੀਂ ਕੋਈ ਵੀ ਚਲਾ ਸਕਦੇ ਹੋ, ਠੀਕ ਹੈ।
ਹੂੰ ਹੂੰ
ਤੇ ਸੱਜਣ ਭਾਈ, ਇੱਕ ਗੱਲ ਮੈਂ ਜ਼ਰੂਰ ਮੈਂਸ਼ਨ ਕਰਾਂਗਾ, ਜਦੋਂ ਤੁਸੀਂ ਗੱਡੀ ਖਰੀਦਣ ਬਾਰੇ ਗੱਲ ਕੀਤੀ, ਮੋਸਟਲੀ ਕੀ ਹੁੰਦਾ, ਕਈ ਵਾਰੀ ਨਏ ਸਟੂਡੈਂਟ ਨਾ ਆਕਸ਼ਨ ਵੱਲ ਬਹੁਤ ਭੱਜਦੇ, ਤੇ ਆਕਸ਼ਨ ਵੱਲ ਮੈਂ ਹਮੇਸ਼ਾ ਆਪਣੇ ਕਸਟਮਰ ਨੂੰ ਕਹਿੰਦਾ ਘੱਟ ਤੋਂ ਘੱਟ ਜਾਓ, ਕਿਉਂਕਿ ਆਕਸ਼ਨ ਦੇ ਵਿੱਚ ਉਹੀ ਗੱਡੀ ਜਾਏਗੀ ਜੋ ਬਾਹਰ ਨਹੀਂ ਵਿਕੇਗੀ, ਠੀਕ ਹੈ।
ਹਾਂਜੀ। ਹੂੰ ਓਕੇ।
ਤੇ ਉਹ ਕੀ ਕਰਦੇ ਆ, ਖਰੇ ਆਕਸ਼ਨ ਦੇ ਕੇ ਮੈਂ ਖਰੇ ਗੱਡੀ ਸਸਤੀ ਲੈ ਲਈ, ਬਟ ਨਹੀਂ, ਬਹੁਤ ਸਾਰੇ ਇੱਦਾਂ ਦੇ ਕੇਸ ਹੁੰਦੇ ਆ, ਆਕਸ਼ਨ ਤੋਂ ਗੱਡੀ ਖਰੀਦ ਕੇ ਲੈ ਆਉਂਦੇ ਨੇ ਤੇ ਬਾਅਦ ਵਿੱਚ ਉਹ ਗੱਡੀ ਰੈਕਰ ਨੂੰ ਚੁਕਾਉਣੀ ਪੈ ਜਾਂਦੀ।
ਓਕੇ। ਤੇ ਇੱਕ ਭਾਜੀ ਲਾਸਟ ਸਵਾਲ ਆ ਕਿ ਗੱਡੀ ਜਿਹੜੀ ਆਪਾਂ ਸੈਕਿੰਡ ਹੈਂਡ ਲੈਣੀ ਆ, ਉਹ ਡੀਲਰ ਯੂਜ਼ ਲੈਣੀ ਚਾਹੀਦੀ ਹੈ ਜਾਂ ਫੇਸਬੁੱਕ ਤੇ ਜਿਹੜੇ ਪ੍ਰਾਈਵੇਟ ਓਨਰ ਜਿਹੜੇ ਵੇਚਦੇ ਉਹਨਾਂ ਤੋਂ ਲੈਣੀ ਚਾਹੀਦੀ, ਕਿਹੜੇ ਸਹੀ ਰਹਿ- ਰਹਿ- ਰਹਿੰਦੇ ਆ ਜੀ?
ਦੇਖੋ ਜੀ, ਜੇ ਤਾਂ ਤੁਹਾਡੇ ਕੋਲ ਅੱਛਾ ਮਕੈਨਿਕ ਹੈ ਤੇ ਤੁਸੀਂ ਪ੍ਰਾਈਵੇਟ ਕੋਲ ਵੀ ਜਾ ਸਕਦੇ, ਕਿਉਂਕਿ ਪ੍ਰਾਈਵੇਟ ਕੋਲੋਂ ਹਮੇਸ਼ਾ ਸਸਤੀ ਮਿਲੇਗੀ as compare to dealer.
ਹੂੰ ਹੂੰ
But ਦੂਸਰੇ ਪਾਸੇ ਡੀਲਰ ਦਾ ਇਹ ਫਾਇਦਾ ਹੈ ਕਿ ਉਹ ਤਿੰਨ ਮਹੀਨੇ ਲਈ ਰਿਸਪੌਂਸੀਬਲ ਹੈ।
ਹੂੰ
ਉਹ ਤੁਹਾਨੂੰ ਜੇ ਖਰਾਬ ਗੱਡੀ ਦਿੰਦਾ ਹੈ ਤੇ ਤੁਸੀਂ ਉਸ ਦੀ ਕੰਪਲੇਂਟ ਕਰ ਸਕਦੇ ਹੋ, ਉਹ ਤੁਹਾਨੂੰ ਚੀਟ ਕਰ ਸਕਦਾ, ਤੁਸੀਂ ਕੰਪਲੇਂਟ ਕਰ ਸਕਦੇ ਹੋ।
ਓਕੇ।
ਪਰ ਪ੍ਰਾਈਵੇਟ ਓਨਰ ਦੀ ਕੋਈ ਕੰਪਲੇਂਟ ਨਹੀਂ। ਤੁਸੀਂ ਪੈਸੇ ਦੇ ਤੇ ਗੱਡੀ ਲੈ ਲਈ, ਗੱਡੀ ਤੁਹਾਡੀ ਬਸ, ਉਹਦੇ ਵਿੱਚ ਕੋਈ ਕੰਜ਼ਿਊਮਰ ਅਫੇਅਰ ਨਹੀਂ ਕੁਝ ਕਰ ਸਕਦਾ, ਕਿਸੇ ਨੇ ਕੁਝ ਨਹੀਂ ਕਰਨਾ।
ਉਹਦੇ 'ਚ ਕੋਈ ਕੰਪਲੇਂਟ ਨਹੀਂ। ਓਕੇ।
ਉਹ ਤੁਹਾਡੀ ਖੁਦ ਦੀ ਚੋਇਸ ਹੈ, ਕਿਉਂਕਿ ਉਹ ਕੋਈ ਬਿਜ਼ਨਸ ਨਹੀਂ ਰਨ ਕਰ ਰਿਹਾ ਦੂਸਰਾ ਬੰਦਾ। ਉਹਨੇ ਕਿਹਾ ਮੇਰੀ ਗੱਡੀ ਹੈ, ਮੈਂ ਉਹਨੂੰ ਦੇਤੀ, ਗੱਲ ਖਤਮ।
ਤੇ ਭਾਜੀ ਅਹ, ਇਹਦੇ ਮਤਲਬ ਕੀ ਕੀ ਹੋਰ ਜਿਹੜਾ ਕੀ ਕੁਝ ਦੇਖਣਾ ਚਾਹੀਦਾ ਹੈ ਗੱਡੀ ਦੇ ਵਿੱਚ, ਅਗਰ ਮੰਨ ਲਓ ਪ੍ਰਾਈਵੇਟ ਓਨਰ ਦੇ ਕੋਲ ਜਾਂਦਾ ਖਰੀਦਣ ਬੰਦਾ, ਕੀ ਕੁਝ ਚੈੱਕ ਕਰਨਾ ਚਾਹੀਦਾ ਸਾਨੂੰ ਗੱਡੀ ਦਾ, ਕੀ ਕੁਝ ਲੱਗਦਾ, ਕਿਹੜੀਆਂ ਖਾਸ ਚੀਜ਼ਾਂ ਜਿਹੜੀਆਂ ਮੇਨ ਧਿਆਨ ਦੇਣ ਵਿੱਚ,
ਹੂੰ ਹਾਂ, ਦੇਖੋ ਜੀ, ਇੱਕ ਤਾਂ ਸਮੋਕ, ਗੱਡੀ ਸਮੋਕ ਨਾ ਕਰਦੀ ਹੋਵੇ, ਗੱਡੀ ਨੂੰ ਸਟਾਰਟ ਰੱਖੋ, ਐਗਜ਼ੌਸਟ ਦੇ ਵਿੱਚੋਂ ਸਮੋਕ ਨਹੀਂ ਆਉਣਾ ਚਾਹੀਦਾ।
ਉਹ ਕਿਵੇਂ ਚੈੱਕ ਕਰਦੇ ਆ ਜੀ ਸਮੋਕ? ਹੂੰ
ਨੰਬਰ ਦੋ, ਜ਼ਰੂਰ ਥੱਲੇ ਵੜ ਕੇ ਇੱਕ ਵਾਰੀ ਦੇਖੋ ਕਿ ਲੀਕੇਜ ਤਾਂ ਨਹੀਂ, ਆਇਲ ਲੀਕ ਨਹੀਂ ਹੋਣਾ ਚਾਹੀਦਾ, ਠੀਕ ਹੈ।
ਓਕੇ। ਹੂੰ
ਨੰਬਰ ਤਿੰਨ, ਗੱਡੀ ਨੂੰ ਐਟਲੀਸਟ ਅੱਸੀ ਕਿਲੋਮੀਟਰ ਦੀ ਸਪੀਡ 'ਤੇ ਚਲਾ ਕੇ ਦੇਖੋ, ਟਰਾਂਸਮਿਸ਼ਨ ਵਿੱਚ ਕੋਈ ਜਰਕ ਜਾਂ ਉਹਦੀ ਪਿਕਅਪ ਵਗੈਰਾ ਠੀਕ ਹੈ, ਆਮ ਤੌਰ 'ਤੇ ਪਤਾ ਚੱਲ ਜਾਂਦਾ ਹੈ।
ਹੂੰ ਓਕੇ।
ਹੂੰ ਇਹ
ਅੱਛਾ, ਸੋ ਇਹਨਾਂ ਚੀਜ਼ਾਂ ਦਾ ਮਤਲਬ ਖਾਸ ਧਿਆਨ ਰੱਖਣਾ ਚਾਹੀਦਾ।
ਔਰ ਇੱਕ ਕੂਲੈਂਟ ਵਾਲਵ, ਕੂਲੈਂਟ ਦਾ ਜ਼ਰੂਰ ਧਿਆਨ ਰੱਖੋ।
ਕੂਲੈਂਟ।
ਜੇਕਰ ਰੇਡੀਏਟਰ ਦੇ ਵਿੱਚ ਪਾਣੀ ਹੈ, ਇਹਦਾ ਮਤਲਬ ਇੰਜਨ ਦੇ ਅੰਦਰ ਰਸਟ ਲੱਗ ਚੁੱਕੀ।
ਤੇ ਰੋਡ ਵਰਦੀ ਤੁਸੀਂ ਪਹਿਲਾਂ ਦੱਸ ਚੁੱਕੇ ਕਿ ਰੋਡ ਵਰਦੀ ਜ਼ਰੂਰੀ ਆ।
ਹਾਂ ਹਾਂ, ਰੋਡ ਵਰਦੀ ਤਾਂ ਜ਼ਰੂਰੀ ਹੈ।
ਤੇ ਰੋਡ ਵਰਦੀ ਦਾ ਭਾਜੀ ਅਗਰ ਮਤਲਬ ਖਰਚਾ ਕਿੰਨਾ ਕੁ ਹੋ ਜਾਂਦਾ ਰੋਡ ਵਰਦੀ?
ਦੇਖੋ ਜੀ, ਰੋਡ ਵਰਦੀ ਦੀ ਫੀਸ ਦੋ ਸੌ ਡਾਲਰ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਬਾਕੀ ਜੋ ਵੀ ਕੰਮ ਨਿਕਲੇ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਕਿਹਾ, ਇਹ ਦੋ ਦੋ ਹਜ਼ਾਰ, ਪੱਚੀ ਸੌ ਤੱਕ ਵੀ ਜਾ ਸਕਦੀ ਔਰ ਇੱਥੋਂ ਤੱਕ ਕਿ ਕੰਪਲੀਟਲੀ ਫੇਲ ਵੀ ਹੋ ਜਾਂਦੀ।
ਅੱਛਾ ਜੀ। ਓਕੇ।
ਕਈ ਵਾਰੀ ਕੀ ਹੁੰਦਾ, ਗੱਡੀ ਐਕਸੀਡੈਂਟਲ ਹੁੰਦੀ ਹੈ, ਉਹ ਰੋਡ ਵਰਦੀ ਕੁਝ ਰੋਡ ਵਰਦੀ ਦੇ ਇਹੋ ਜਿਹੇ ਕ੍ਰਾਈਟੇਰੀਆ ਵਿੱਚ ਆ ਜਾਂਦੀ ਹੈ ਕਿ ਉਸ ਨੂੰ ਪਾਸ ਨਹੀਂ ਕੀਤਾ ਜਾ ਸਕਦਾ।
ਹਾਂਜੀ ਹਾਂਜੀ। ਤੇ ਐਦਾਂ ਦੇ ਵੀ ਕੁਝ ਜਿਹੜੇ ਪ੍ਰਾਈਵੇਟ ਓਨਰ ਹੈ ਕਿ ਐਦਾਂ ਦੀਆਂ ਗੱਡੀਆਂ ਵੇਚ ਦਿੰਦੇ ਜਿਹੜੀਆਂ ਰੋਡ ਵਰਦੀ 'ਚ ਨਹੀਂ ਆਉਂਦੀਆਂ?
ਵੇ ਬਿਲਕੁਲ ਬਿਲਕੁਲ ਵੇਚ ਦਿੰਦੇ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਜੀ ਕਿ ਜੇ ਤੁਸੀਂ ਪ੍ਰਾਈਵੇਟ ਓਨਰ ਕੋਲੋਂ ਗੱਡੀ ਖਰੀਦਦੇ ਹੋ ਤੇ ਤੁਸੀਂ ਕੁਝ ਨਹੀਂ ਕਰ ਸਕਦੇ, ਉਹ ਤੁਹਾਨੂੰ ਕੂੜਾ ਵੀ ਵੇਚ ਸਕਦਾ ਗੱਡੀ ਦਾ।
ਹਾਂ। ਓਕੇ। ਉਹਦਾ ਪਤਾ ਕਿ ਪਤਾ ਵੀ ਨਹੀਂ ਲੱਗੇਗਾ ਕਿ ਵੀ ਇਹ ਰੋਡ ਵਰਦੀ ਦੇ ਵਿੱਚ ਪਾਸ ਨਹੀਂ ਹੋਣੀ?
ਪਤਾ ਵੀ ਨਹੀਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਨਾ, ਤੁਹਾਨੂੰ ਨਹੀਂ ਪਤਾ ਚੱਲ ਸਕਦਾ, ਨਹੀਂ ਪਤਾ ਚੱਲ ਸਕਦਾ।
ਨਹੀਂ ਪਤਾ ਲੱਗਣਾ।
ਉਹ ਹੋਸ਼ ਦੇ ਉੱਪਰ ਚੁੱਕ ਕੇ ਹੀ ਪਤਾ ਚੱਲ ਸਕਦਾ।
ਓਕੇ ਓਕੇ।
ਹਾਂਜੀ। ਔਰ ਦੂਸਰਾ ਇੱਕ ਪੀ ਪੀ ਐਸ ਆਰ ਰਿਪੋਰਟ ਆਉਂਦੀ ਆ, ਉਹਦੇ ਵਿੱਚ ਉਹ ਜ਼ਰੂਰ ਲੈਣੀ ਚਾਹੀਦੀ। ਜੇਕਰ ਤੁਸੀਂ ਗੱਡੀ ਮਹਿੰਗੀ ਗੱਡੀ ਲੈ ਰਹੇ ਹੋ, ਪੰਜ ਹਜ਼ਾਰ ਡਾਲਰ ਤੋਂ ਉੱਪਰ ਜਾ ਰਹੇ ਹੋ, ਤਾਂ ਪੀ ਪੀ ਐਸ ਆਰ ਰਿਪੋਰਟ ਜ਼ਰੂਰ ਚੈੱਕ ਕਰਵਾਓ। ਪੈਂਤੀ ਡਾਲਰਸ ਉਹਦੇ ਲੱਗਦੇ ਨੇ।
ਉਹ ਉਹ ਕੀ ਹੁੰਦੀ ਹੈ?
ਵੈਬਸਾਈਟ, ਉਹ ਵੈਬਸਾਈਟ ਹੈ, ਗਵਰਨਮੈਂਟ ਦੀ ਵੈਬਸਾਈਟ ਹੈ, ਉਹਦੀ ਪੈਂਤੀ ਡਾਲਰ ਫੀਸ ਹੈ।
ਉਹ ਕਿੱਥੋਂ ਹੁੰਦੀ ਹੈ ਜੀ? ਹਾਂਜੀ। ਓਕੇ।
ਉਸ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਜਾਂਦਾ ਹੈ, ਗੱਡੀ ਚੋਰੀ ਦੀ ਤੇ ਨਹੀਂ, ਗੱਡੀ ਦਾ ਮੇਜਰ ਐਕਸੀਡੈਂਟ ਤੇ ਨਹੀਂ ਹੋਇਆ, ਤੇ ਜਾਂ ਗੱਡੀ ਦੇ ਉੱਤੇ ਕੋਈ ਲੋਨ ਤੇ।
ਓਕੇ। ਓਕੇ। ਅੱਛਾ, ਇਹ ਚੀਜ਼ਾਂ ਕਲੀਅਰ ਹੋ ਜਾਂਦੀਆਂ।
ਸੱਜਣ ਭਾਜੀ, ਇੱਦਾਂ ਦੇ ਵੀ ਕੇਸ ਆ ਚੁੱਕੇ ਆ ਕਿ ਗੱਡੀ ਦੇ ਉੱਤੇ ਲੋਨ ਹੈ, ਉਹ ਗੱਡੀ ਸੇਲ ਕਰ ਦਿੱਤੀ ਗਈ ਤੇ ਇੱਥੇ ਲੋਨ ਗੱਡੀ ਤੇ ਹੈ, ਓਨਰ ਤੇ ਨਹੀਂ।
ਅੱਛਾ। ਓਕੇ। ਅੱਛਾ, ਓਨਰ ਤੇ ਨਹੀਂ।
ਹੁਣ ਓਨਰ ਨੇ ਗੱਡੀ ਵੇਚ ਦਿੱਤੀ, ਜਿਹਨੇ ਖਰੀਦੀ ਲੋਨ ਉਹਦਾ।
ਲੋਨ ਦਾ।
ਹਾਂ, ਇਹ ਚੀਜ਼ ਜ਼ਰੂਰ ਚੈੱਕ ਰੱਖੋ।
ਤੇ ਨਹੀਂ ਤਾਰੋਗੇ ਤਾਂ ਗੱਡੀ ਚੱਕ ਗੱਡੀ ਲੈ ਜਾਣੀ।
ਨਹੀਂ ਤਾਰੋਗੇ ਤਾਂ ਉਹਨਾਂ ਨੇ ਗੱਡੀ ਲੈ ਜਾਣੀ ਹੈ। ਤੁਸੀਂ ਇਹ ਨਹੀਂ ਉਹਨਾਂ ਨੂੰ ਕਹਿ ਸਕਦੇ ਕਿ ਮੈਂ ਤਾਂ ਪੈਸੇ ਦੇ ਕੇ ਖਰੀਦੀ।
ਓਕੇ।
ਸੋ ਇਹ ਚੀਜ਼ ਚੈੱਕ ਕਰਨੀ ਬਹੁਤ ਜ਼ਰੂਰੀ ਹੈ। ਜੇਕਰ ਗੱਡੀ ਐਕਸਪੈਂਸਿਵ ਹੈ, ਉਸ ਤੇ ਲੋਨ ਤੇ ਨਹੀਂ। ਹੁਣ ਕਈ ਵਾਰੀ ਤੁਸੀਂ ਕੀ ਕੀ ਕਰਦੇ ਆ, ਲਾਲਚ ਨੂੰ ਪੈ ਜਾਂਦੇ, ਪੰਜਾਹ ਹਜ਼ਾਰ ਦੀ ਗੱਡੀ ਸਾਨੂੰ ਤੀਹ ਹਜ਼ਾਰ ਵਿੱਚ ਮਿਲ ਗਈ, ਪਰ ਕਈ ਵਾਰੀ ਤੀਹ ਹਜ਼ਾਰ ਦੀ ਗੱਡੀ ਲੈ ਆਉਂਦੇ, ਉਹਦੇ ਉੱਤੇ ਪੈਂਤੀ ਹਜ਼ਾਰ ਲੋਨ ਖੜਾ, ਫਿਰ ਤੁਹਾਨੂੰ ਤਾਂ ਪੈ ਗਈ ਨਾ ਪੈਂਹਠ ਹਜ਼ਾਰ।
ਬਿਲਕੁਲ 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 ਬਿਲਕੁਲ।
ਸੋ ਇਹ ਚੀਜ਼ ਜ਼ਰੂਰ ਪੀ ਪੀ ਐਸ ਆਰ ਰਿਪੋਰਟ ਜ਼ਰੂਰ ਚੈੱਕ ਕਰਾਓ, ਪੈਂਤੀ ਡਾਲਰ ਲੱਗਦੇ ਉਹਦੇ। ਮੇਜਰ ਐਕਸੀਡੈਂਟ, ਚੋਰੀ ਤੇ ਲੋਨ, ਇਹ ਤਿੰਨ ਚੀਜ਼ਾਂ ਨੂੰ ਕਲੈਰੀਫਾਈ ਕਰ ਦਿੰਦੇ।
ਸੋ ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, ਬਹੁਤ ਵਧੀਆ ਜਾਣਕਾਰੀ ਦਿੱਤੀ ਤੁਸੀਂ ਜਿਹੜੇ ਹੈਗੇ, ਕਿਉਂਕਿ ਨਵੀਂ ਕਾਰ ਜਿਹੜੇ ਹੈਗੇ ਹਰ ਇੱਕ ਦਾ ਇੱਕ ਸ਼ੌਂਕ ਵੀ ਹੁੰਦਾ ਤੇ ਅ, ਜ਼ਰੂਰਤ ਵੀ ਹੁੰਦੀ ਹੈ ਇੱਥੇ ਆ ਕੇ ਕਿ ਨਵੀਂ ਕਾਰ ਖਰੀਦਣੀ ਹੈ। ਸੋ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ, ਕਿਉਂਕਿ ਕਈ ਬੰਦੇ ਅ, ਅ, ਗਲਤ ਗੱਡੀਆਂ ਲੈ ਕੇ ਫਸ ਵੀ ਚੁੱਕੇ ਆ ਤੇ ਆਪਣਾ ਕਾਫੀ ਫਾਈਨੈਂਸ਼ੀਅਲੀ ਜਿਹੜਾ ਨੁਕਸਾਨ ਵੀ ਕਰ ਚੁੱਕੇ ਆ। ਸੋ ਤੁਸੀਂ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਦੁਬਾਰਾ ਮਿਲਾਂਗੇ ਤੁਹਾਨੂੰ ਜ਼ਰੂਰ ਜੀ।
ਜ਼ਰੂਰ ਭਾਜੀ।
ਸੋ ਇਹ ਸਨ ਕਮਲਦੀਪ ਸਿੰਘ ਜੀ, ਅਫਰੀਦ ਮੋਟਰ ਜਿਹੜੇ ਹੈਗੇ ਆ ਕ੍ਰੈਨਬਰਨ ਵੈਸਟ ਤੋਂ, ਤੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਦੋਸਤੋ। ਸੋ ਤੁਸੀਂ ਵੀ ਅਗਰ ਕਾਰ ਵਧੀਆ ਇੱਕ ਕਾਰ ਅ, ਲੈਣ ਦੀ ਸੋਚ ਰਹੇ ਹੋ ਕਿ ਇੱਕ second hand car, used car ਤੁਸੀਂ ਲੈਣੀ ਆ, ਤਾਂ ਜ਼ਰੂਰ ਮਕੈਨਿਕ ਦੀ ਜਿਹੜੀ ਹੈਗੀ ਸਲਾਹ ਦੇ ਨਾਲ ਲਿਓ। ਤੇ ਇਹਨਾਂ ਨੇ ਜਿਵੇਂ ਦੱਸਿਆ ਕਿ ਡੀਲਰ ਯੂਜ਼ ਜਿਹੜੀ ਹੈਗੀ ਆ, ਜੇ ਤੁਸੀਂ ਪੈਸੇ ਅ, ਖਰਚ ਸਕਦੇ ਹੋ ਤਾਂ ਡੀਲਰ ਯੂਜ਼ ਕਾਰ ਤੇ ਜਿਹੜੇ ਉੱਤੇ ਜ਼ਿਆਦਾ ਭਰੋਸਾ ਕੀਤਾ ਜਾ ਸਕਦਾ, ਕਿਉਂਕਿ ਉਸ ਦੀ ਘੱਟੋ ਘੱਟ ਡੀਲਰ ਦੀ ਤਿੰਨ ਮਹੀਨੇ ਦੀ ਜਿਹੜੀ ਹੈਗੀ ਆ ਵਾਰੰਟੀ ਹੁੰਦੀ ਹੈ। ਅਗਰ ਕਾਰ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਤਾਂ ਤੁਸੀਂ ਜਾ ਕੇ ਡੀਲਰ ਨੂੰ ਫੜ ਸਕਦੇ ਹੋ, ਉਸ ਦੇ ਉੱਤੇ ਕੇਸ ਕਰ ਸਕਦੇ ਹੋ। ਅਗਰ ਪਰੰਤੂ ਅਗਰ ਤੁਸੀਂ ਫੇਸਬੁੱਕ ਤੋਂ ਸਸਤੀ ਕਾਰ ਦੇਖ ਕੇ ਅ, ਗਲਤ ਕਿਤੇ ਜਗ੍ਹਾ ਫਸਦੇ ਹੋ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਤੇ ਇਸ ਕਰਕੇ ਜਿਹੜਾ ਇੱਕ ਮਕੈਨਿਕ ਨੂੰ ਜ਼ਰੂਰ ਚੈੱਕ ਕਰਾਓ ਕਿ ਅ, ਕਾ- ਜਾਂ ਮੈਂ ਮਕੈਨਿਕ ਦੀ ਸਲਾਹ ਜ਼ਰੂਰ ਲਓ ਪਹਿਲਾਂ ਕਿ ਮੈਂ ਕਾਰ ਲੈਣੀ ਹੈ ਕਿਸ ਤਰ੍ਹਾਂ ਦੀ, ਉਹਨੂੰ ਇੰਸਪੈਕਸ਼ਨ ਜ਼ਰੂਰ ਕਰਾਓ ਤਾਂ ਕਿ ਤੁਹਾਡਾ ਜਿਹੜਾ ਪੈਸਾ ਤੇ ਸਮਾਂ ਜਿਹੜਾ ਖਰਾਬ ਨਾ ਹੋਵੇ ਤੇ ਤੁਹਾਨੂੰ ਕੋਈ ਦਿੱਕਤ ਨਾ ਹੋਵੇ। ਸੋ ਕਿੱਦਾਂ ਦੀ ਤੁਹਾਨੂੰ ਵੀਡੀਓ ਲੱਗੀ ਹੈ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਜਿਹੜੇ ਹੈਗੇ ਆ ਸਰੋਤਿਆਂ ਨੂੰ ਇਸ ਦਾ ਲਾਭ ਮਿਲ ਸਕੇ। ਸੋ ਦੁਬਾਰਾ ਮਿਲਾਂਗੇ ਇੱਕ ਵਧੀਆ ਜਾਣਕਾਰੀ ਦੇ ਨਾਲ ਹੀ, ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਤੇ ਇੱਕ ਹੋਰ ਮੈਂ ਰਿਕੁਐਸਟ ਕਰਨੀ, ਬੇਨਤੀ ਕਰਨੀ ਹੈ ਕਿ australia life dot Punjab channel ਨੂੰ ਜ਼ਰੂਰ ਦੇਖੋ, ਸਬਸਕ੍ਰਾਈਬ ਕਰੋ, ਤਾਂ ਹੀ ਫਿਰ ਅੱਛੀਆਂ ਅੱਛੀਆਂ ਚੀਜ਼ਾਂ ਤੁਹਾਡੇ ਰੂਬਰੂ ਲੈ ਕੇ ਆਉਣਗੇ ਨਾ, ਹੈ ਨਾ। Thank you.